ਪਰ ਆ ਕਹਿੰਦੇ ਆ ਬੁੱਟਰਾਂ ਵਾਲਾ ਕਰਦਾ ਟਰਾਈ।
ਲਓ, ਇਸ ਵੇਲੇ ਸੁੱਖਾ ਬੁੱਟਰ, ਸੁੱਖਾ ਬੁੱਟਰ, ਸੁੱਖਾ ਬੁੱਟਰ। ਵਾਹ ਓਏ ਗੱਭਰੂ, ਫਾਈਨਲ ਮੈਚ ਤੇ ਡੇਢ ਵਾਲਾ ਜੱਫਾ ਬੁੱਟਰਾਂ ਵਾਲੇ ਸੁੱਖੇ ਨੇ ਲਾ ਦਿੱਤਾ ਮੇਰੇ ਵੀਰੋ। ਰੇਸ਼ਮ ਸਲੀਨਾ ਵਾਲਾ ਰੇਡ ਪਾ ਰਿਹਾ ਹੈ, ਮੱਤੇ ਵਾਲਾ ਪੱਪੂ ਹੈ। ਬੋਹੜ ਬਰਾੜ ਕਹਿੰਦੇ ਯੂਨਾਈਟਿਡ ਸਟੇਟ ਅਮਰੀਕਾ ਦੇ ਵਿੱਚ ਰਹਿੰਦਾ ਹੈ। ਸਾਡੇ ਭਰਾ ਵੱਲੋਂ ਬੁਲਟ ਮੋਟਰਸਾਈਕਲ ਦੇ ਨਾਲ ਕਹਿੰਦੇ ਮਾਣ ਸਨਮਾਨ ਕੀਤੇ ਜਾਣੇ ਹੈ। ਪੱਪੂ ਮੱਤੇ ਦੇ ਬੋਹੜ ਬਰਾੜ USA ਵੱਲੋਂ ਬੁਲਟ ਮੋਟਰਸਾਈਕਲ ਦੇ ਕੇ ਵੱਡੇ ਮਾਣ ਸਨਮਾਨ ਹੋਣਗੇ। ਆਉਣ ਵਾਲੇ ਸਮੇਂ ਵਿੱਚ ਆਸਟ੍ਰੇਲੀਆ ਦੇ ਵੱਡੇ ਖੇਡ ਮੈਦਾਨਾਂ ਦੇ ਵਿੱਚ ਗੱਲ ਹੋਣੀ ਹੈ। ਲਓ, ਇਸ ਵੇਲੇ ਭੱਲਾ ਛਾਤਰ ਵਾਲਾ ਰੇਡ ਪਾ ਰਿਹਾ ਹੈ। ਲੈ ਵੀ ਕੁਲਦੀਪ, ਕਰਦੇ ਜ਼ਿਕਰ।
ਆਓ ਕਹਿੰਦੇ ਨੌਜਵਾਨ ਹਰਿਆਣੇ ਦੇ ਵਿੱਚੋਂ ਚੱਲ ਕੇ ਆਇਆ ਹੈ। ਆਓ ਕਹਿੰਦੇ ਭੱਲਾ ਕਹਿੰਦੇ ਰੇਡ ਪਾਉਣ ਦੇ ਲਈ ਵਧਦਾ ਜਾ ਰਿਹਾ ਹੈ। ਆਓ ਵੇਖੋ ਸਾਹਮਣੇ, ਆ ਕਹਿੰਦੇ ਮਾਝੇ ਦੇ ਵਿੱਚੋਂ ਆਇਆ ਹੈ। ਆ ਕਹਿੰਦੇ ਮਾਝੇ ਦੇ ਵਿੱਚੋਂ ਆਇਆ, ਜਿਹੜੇ ਨੇ ਟਰਾਈ ਕੀਤੀ ਹੈ। ਅਗਲੀ ਰੇਡ ਕਹਿੰਦੇ, ਆ ਕਹਿੰਦੇ ਜੱਸੋਵਾਲ ਪਿੰਡ ਦਾ, ਆ ਕਹਿੰਦੇ ਲਾਡੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਉਧਰ ਸਾਡੇ ਸਤਵਾਨ ਸਿੰਘ ਜੀ ਠੇਕੇਦਾਰ, ਸਤਵੀਰ ਸਿੰਘ ਜੀ ਠੇਕੇਦਾਰ, ਸਰਾਵਾਂ ਦੀਆਂ ਦੋਨਾਂ ਟੀਮਾਂ ਦੇ ਲਈ ਆਓ ਕਹਿੰਦੇ 2-200 ਰੁਪਏ ਦੇ ਜਿਹੜੇ ਪ੍ਰਾਈਜ਼
ਲਓ, ਇਸ ਵੇਲੇ ਚਿਰਾਗ ਦੀਨ ਮਈਆਂ ਵਾਲਾ ਆ ਜੱਫੇ ਤੇ ਤਾੜੀਆਂ, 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 ਤਾੜੀਆਂ ਵੱਜਣ ਗਿਆ। ਚਿਰਾਗ ਦੀਨ ਮਈਆਂ ਵਾਲਾ ਕਹਿੰਦੇ ਸਿਰਾ ਲਾ ਗਿਆ ਆ ਮੁੰਡਾ, ਸਿਰਾ ਲਾ ਗਿਆ, ਸਿਰਾ ਲਾ ਗਿਆ ਮੇਰੇ ਵੀਰੋ। ਕਿ ਬਾਜਾਂ ਨੇ ਖਹਿਣਾ ਹੁੰਦਾ ਵਿਗੜੇ ਹੋਏ ਸੱਪਾਂ ਨਾਲ, ਮੈਦਾਨ ਜਿੱਤੇ ਨਹੀਂ ਜਾਂਦੇ ਟੂਣੇ ਤੇ ਰੱਖਾਂ ਨਾਲ। ਬਾਜਾਂ ਨੇ ਖਹਿਣਾ ਹੁੰਦਾ ਹੈ ਵਿਗੜੇ ਹੋਏ ਸੱਪਾਂ ਨਾਲ। ਲਓ, ਇਸ ਵੇਲੇ ਬੁੱਟਰਾਂ ਵਾਲਾ ਤੇ ਨੌਜਵਾਨ ਕਹਿੰਦੇ ਮੇਰੇ ਵੀਰੋ ਗੱਭਰੂ ਰੇਡ ਪਾ ਕੇ ਰਕੇਸ਼ ਬੋਪਰੀਆ ਵਾਪਸ ਆਉਂਦਾ ਹੋਇਆ ਹੈ। ਅਗਲੀ ਰੇਡ ਰੇਸ਼ਮ ਸਲੀਨਾ ਵਾਲਾ ਹੈ, ਕੁਲਦੀਪ ਢੈਪੀ ਵਾਲਾ ਜ਼ਿਕਰ ਕਰ ਰਿਹਾ ਹੈ।
ਆ ਕਹਿੰਦੇ ਰੇਸ਼ਮ ਆ, ਕਹਿੰਦੇ ਦਾ ਸਲੀਨਾ ਪਿੰਡ ਦਾ ਨੌਜਵਾਨ ਖਿਡਾਰੀ ਦਾ। ਆ ਕਹਿੰਦੇ ਸਲੀਨੇ ਦੀ ਧਰਤੀ ਦਾ ਰੇਸ਼ਮ ਹੈ। ਇਹਨੇ ਕਹਿੰਦੇ ਫੋੜ ਵੀ ਜਿੱਤਿਆ। ਇਹ ਜੱਟ 3600 ਲਿਆਇਆ, ਨੀਲੇ ਰੰਗ ਦਾ, ਗਲੀ 'ਚ ਲੱਡੂ ਵੰਡ ਜੱਟੀਏ। ਆ ਕਹਿੰਦੇ ਗਗਨ ਆ ਬਾਂਦਰ ਪਰਿਵਾਰ ਦਾ ਆ ਜਿਹੜੇ ਨੇ ਟਰਾਈ ਕੀਤੀ ਹੈ ਤੇ ਪੁਆਇੰਟ ਕਹਿੰਦੇ ਔਰ ਰੇਸ਼ਮ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਆ ਕਹਿੰਦੇ ਹਰਿਆਣੇ ਤੋਂ ਚੱਲ ਕੇ ਆਇਆ ਹੈ। ਅੱਜ ਮੱਤੇ ਦੇ ਲਈ ਜ਼ਿੰਮੇਵਾਰੀਆਂ ਨੇ। ਆ ਕਹਿੰਦੇ ਹਰਿਆਣੇ ਵਾਲਾ ਆਓ ਕਹਿੰਦੇ ਰੇਡ ਪਾਉਣ ਦੇ ਲਈ ਵਧਦਾ ਜਾ ਰਿਹਾ ਹੈ। ਪੈਂਦੀ ਆ ਰੇਡ ਮੇਰੇ ਮਿੱਤਰੋ। ਆ ਕਹਿੰਦੇ ਮਾਝੇ ਵਾਲਾ ਕਰਦਾ ਟਰਾਈ ਹੈ ਤੇ ਪਰ ਨੰਬਰ ਕਹਿੰਦੇ ਰੇਡਰ ਦੇ ਲਈ ਜਾ ਜੁੜਿਆ ਹੈ।
ਲਓ, ਨੰਬਰ ਕਹਿੰਦੇ ਰੇਡਰ ਦੇ ਲਈ ਹੈ। ਸ਼ੇਰਪੁਰ ਦੋਨਾ ਪਿੰਡ ਹੈ, ਸੱਤੋ ਕਹਿੰਦੇ ਦੁਨੀਆ ਦਾ ਮਹਾਨ ਅੱਜ ਪੁੱਜਿਆ ਹੋਇਆ। ਬੁੱਟਰ ਮੋਗਾ ਫਰੀਦਕੋਟ ਦੀ ਟੱਕਰ ਕਹਿੰਦੇ ਚੱਲ ਰਹੀ ਹੈ ਮੇਰੇ ਵੀਰੋ, ਕਿ ਪੱਥਰ ਚੱਟ ਕੇ ਮੁੜੇ, ਭੇਦ ਹੈ ਸਾਰੇ ਧੰਦਿਆਂ ਦਾ।
ਕੌਣ ਕਿਵੇਂ ਤੇ ਕਿੱਥੇ ਬੈਠਾ, ਪਤਾ ਹੈ ਸਾਰੇ ਬੰਦਿਆਂ ਦਾ। ਕੌਣ ਕਿਵੇਂ ਤੇ ਕਿੱਥੇ ਬੈਠਾ ਹੈ, ਪਤਾ ਹੈ ਸਾਰੇ ਬੰਦਿਆਂ ਦਾ। ਪੱਥਰ ਚੱਟ ਕੇ ਮੁੜਿਆ, ਭੇਤ ਹੈ ਸਾਰੇ ਧੰਦਿਆਂ ਦਾ। ਲਓ ਸਾਹਮਣੇ ਇਸ ਵੇਲੇ ਮੱਤੇ ਵਾਲਾ ਪੱਪੂ ਕੋਸ਼ਿਸ਼ ਕਰ ਰਿਹਾ ਹੈ, ਪਰ ਸਲੀਨਾ ਵਾਲਾ ਰੇਸ਼ਮ ਹਟ ਜਾ ਪਿੱਛੇ, ਹਟ ਜਾ ਪਿੱਛੇ ਕਰਦਾ ਜਾਂਦਾ ਹੈ। ਲਓ ਬੱਪਰ ਹੀ ਆ ਗਿਆ।
ਆਓ ਕਹਿੰਦੇ ਬਹੁਪੁਰ ਦੀ ਧਰਤੀ ਦਾ ਰਕੇਸ਼ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆ ਕਹਿੰਦੇ ਬਹੁਪੁਰ ਦੀ ਧਰਤੀ ਦਾ ਰਕੇਸ਼ ਹੈ। ਆਓ ਵੇਖੋ ਸਾਹਮਣੇ ਤੇ ਨੰਬਰ ਆਓ ਕਹਿੰਦੇ ਰਕੇਸ਼ ਨੇ ਮੱਤੇ ਦੀ ਟੀਮ ਦੇ ਲਈ ਜਾ ਜੋੜਿਆ ਹੈ। ਫਾਈਨਲ ਮੈਚ ਖੇਡਿਆ ਜਾ ਰਿਹਾ ਹੈ। ਆ ਕਹਿੰਦੇ ਸਲੀਣੇ ਪਿੰਡ ਦਾ ਰੇਸ਼ਮ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ। ਆ ਕਹਿੰਦੇ ਸਲੀਣੇ ਦੀ ਧਰਤੀ ਦਾ ਰੇਸ਼ਮ ਹੈ ਕਿ ਪਹਿਲਾਂ ਛੋਟੀ ਭੈਣ ਵਿਆਹੀ, ਫੇਰ ਬੈਂਕ ਦੀ ਕਿਸ਼ਤ ਵੀ ਲਾਹੀ, ਲੱਥਿਆ ਨਹੀਂ ਉਹ ਕਰਜ਼ਾ ਮਿੱਟੀ ਨਾਲ ਮਿੱਟੀ ਹੋ ਹੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ, ਪੁੱਤ ਵਰਗਾ ਫੋਰਡ ਟਰੈਕਟਰ ਜੱਟ ਨੇ ਵੇਚਿਆ ਰੋ ਰੋ ਕੇ।
ਲਓ ਵੇਚਿਆ ਰੋ ਰੋ ਕੇ। ਰਾਜ ਬਰਾੜ ਦਾ ਗਾਇਆ ਹੋਇਆ ਗੀਤ ਪੂਰੀ ਦੁਨੀਆ ਦੇ ਵਿੱਚ ਪ੍ਰਚਲਿਤ ਹੈ। ਆਓ ਸਾਹਮਣੇ ਕਹਿੰਦੇ ਨੌਜਵਾਨ ਸਲੀਨਾ ਵਾਲਾ ਹੈ। ਆ ਜੱਟ ਨੇ ਮੁਕੰਦਪੁਰ ਦੇ ਵਿੱਚੋਂ ਫੋਰਡ ਜਿੱਤਿਆ ਹੈ ਤੇ ਦੁਨੀਆ ਦੇ ਵਿੱਚ ਬ੍ਰਾਂਡਡ ਖਿਡਾਰੀਆਂ ਦੇ ਵਿੱਚ ਨਾਮ ਲਿਖਾਇਆ ਹੋਇਆ ਹੈ। ਲਓ ਸਾਹਮਣੇ ਇਸ ਵੇਲੇ ਕਹਿੰਦੇ ਨੌਜਵਾਨ ਭੱਲਾ ਛਾਤਰ ਵਾਲਾ ਹੈ, ਵਿੱਕੇ ਛਾਤਰ ਦਾ ਗਰਾਈ ਹੈ। ਦੁਨੀਆ ਦੇ ਟੌਪਰ ਖਿਡਾਰੀ ਕਹਿੰਦੇ ਛਾਤਰ ਪਿੰਡ ਨੇ ਪੈਦਾ ਕੀਤੇ ਹੋਏ ਹੈ, ਪਰ ਇਸ ਵੇਲੇ ਬੁੱਟਰ ਵਾਲਾ ਹੈ, ਨੌਜਵਾਨ ਕੋਸ਼ਿਸ਼ ਕਰ ਰਿਹਾ ਹੈ, ਪਰ ਨੰਬਰ ਕਹਿੰਦੇ ਧਾਵੀ ਦੇ ਹਿੱਸੇ ਹੈ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ ਹੈ। ਆਓ ਦੇਖਦੇ ਹਾਂ ਅਗਲੀ ਰੇਡ, ਜੱਸੋ ਵਾਲੀਆ ਲਾਡੀ ਆ ਗਿਆ।
ਆਓ ਕਹਿੰਦੇ ਲਾਡੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਇਹਦਾ ਕਹਿੰਦੇ ਜੱਸੋਵਾਲ ਪਿੰਡ ਹੈ। ਆ ਲਾਡੀ ਹੈ ਕਹਿੰਦੇ ਜੱਸੋਵਾਲ ਦੀ ਧਰਤੀ ਦਾ, ਕਬੱਡੀ ਪਾਉਣ ਦੇ ਲਈ ਵਧਦਾ ਜਾ ਰਿਹਾ ਹੈ। ਆਓ ਵੇਖੋ ਸਾਹਮਣੇ ਅਗਲੀ ਰੇਡ ਆ। ਆ ਕਹਿੰਦੇ ਰਕੇਸ਼ ਹੈ, ਇਹਦਾ ਬਹੁਪੁਰ ਪਿੰਡ ਆ ਮੇਰੇ ਮਿੱਤਰੋ। ਆ ਕਹਿੰਦੇ ਰਕੇਸ਼ ਆ ਬਹੁਪੁਰ ਦੀ ਧਰਤੀ ਦਾ। ਆ ਮੱਤੇ ਵਾਲਿਆਂ ਨੇ ਅੱਜ ਕਹਿੰਦੇ ਬੜੀ ਦੂਰੋਂ ਦੂਰੋਂ ਸੱਦੇ ਆ। ਆ ਮੱਤੇ ਵਾਲਿਆਂ ਨੇ ਕਹਿੰਦੇ ਬੜੀ ਦੂਰੋਂ ਦੂਰੋਂ ਸੱਦੇ ਆ, ਪਰ ਆ ਕਹਿੰਦੇ ਮਾਝੇ ਵਾਲਾ ਕਰਦਾ ਟਰਾਈ ਹੈ ਤੇ ਨੰਬਰ ਕਹਿੰਦੇ ਔਰ ਰਕੇਸ਼ ਬਹੁਪੁਰ ਵਾਲੇ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਰੇਸ਼ਮ ਦੀ ਰੇਡ ਹੈ ਤੇ ਵੱਡਾ ਭਾਈ ਗੱਲ ਕਰੇਗਾ।
ਲਓ ਰੇਸ਼ਮ ਸਲੀਨਾ ਵਾਲਾ ਕਹਿੰਦੇ ਮੁੜਕੋ ਮੁੜਕੀ ਹੋਇਆ ਪਿਆ ਮੇਰੇ ਵੀਰੋ। ਸੀਸੇ ਵਾਂਗ ਸਰੀਰ ਕਹਿੰਦੇ ਮੁੰਡੇ ਦਾ ਚਮਕ ਰਿਹਾ ਹੈ ਕਿ ਸੀਸੇ ਮੂਹਰੇ ਹਿੱਕ ਤਾਂ ਹਰੇਕ ਤਣਦਾ ਹੈ, ਘਰ ਵਿੱਚ ਦਾਰਾ ਸਿੰਘ ਹਰੇਕ ਬਣਦਾ ਹੈ। ਜਦੋਂ ਪੈਂਦਾ ਏ ਮੈਦਾਨ ਵਿੱਚ ਵਾਹ ਯੋਧਿਆ, ਉਦੋਂ ਲੈਂਦੇ ਆ ਬਗਾਨੇ ਪੁੱਤ ਢਾਹ ਜੋਧਿਆ ਉਦੋਂ ਲਹਿੰਦੇ ਆ ਬਗਾਨੇ ਪੁੱਤ, ਢਾਹ ਜੋਧਿਆ। ਅੱਜ ਕਹਿੰਦੇ ਬਗਾਨੇ ਪੁੱਤਾਂ ਦੀ ਟੱਕਰ ਹੈ। ਸੰਤਾ ਸਿੰਘ ਪਹਿਲਵਾਨ ਦਾ ਪਿੰਡ ਕਹਿੰਦੇ ਮੱਤਾ ਹੈ। ਦੁਨੀਆ ਦੇ ਵਿੱਚ ਬਹੁਤ ਵੱਡਾ ਕਹਿੰਦੇ ਨਾਂ ਕਮਾਇਆ ਹੈ। ਆਓ ਇਸ ਵੇਲੇ ਫਾਈਨਲ ਚੱਲ ਰਿਹਾ ਹੈ। ਆਓ ਨੰਬਰ ਰੇਡਰ ਦੇ ਹਿੱਸੇ ਹੈ, ਨੰਬਰ ਜਿਹੜਾ ਧਾਵੀ ਦੇ ਹਿੱਸੇ ਹੈ।
ਹੋ ਗਿਆ ਡਿਸੀਜਨ ਦਾ।
ਰਾਜਾ ਤੇ ਕੌਰਾ ਵਾੜੇ ਭਾਈਕੇ ਵਾਲਾ ਹੈ, ਕਹਿੰਦੇ ਸਲਾਮਾਂ ਦੇ ਰਿਹਾ ਹੈ। ਬੁੱਟਰ ਤੇ ਮੱਤੇ ਦੀਆਂ ਟੀਮਾਂ ਦੇ ਦਰਮਿਆਨ ਚੱਲ ਰਿਹਾ ਫਾਈਨਲ ਅੱਜ ਦੇ ਤੀਸਰੇ ਕਬੱਡੀ ਕੱਪ ਦਾ। ਕਹਿੰਦੇ ਸਰਾਵਾਂ ਦੀ ਧਰਤੀ ਹੈ, ਸਾਈਂ ਮਿਹਰ ਸ਼ਾਹ ਜੀ ਤੇ ਧੰਨ ਧੰਨ ਬਾਬਾ ਜੈ ਸ੍ਰੀ ਰਾਮ ਜੀ ਦੀ ਅਪਰੰਪਾਰ ਕਿਰਪਾ ਦੇ ਨਾਲ ਇਹ ਮੇਲਾ ਕਹਿੰਦੇ ਸਿਰੇ ਚੜ੍ਹਦਾ ਜਾ ਰਿਹਾ ਹੈ। ਸਾਰੇ ਨਗਰ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ, ਜਿਨ੍ਹਾਂ ਨੇ ਸਾਰੀ ਸੰਗਤ ਨੂੰ ਇਹ ਬਲ ਬਖਸ਼ਿਆ ਹੈ। ਲਓ ਅਗਲੀ ਰੇਡ ਨੌਜਵਾਨ ਸਲੀਣਾ ਵਾਲਾ ਰੇਸ਼ਮ।
ਆਓ ਕਹਿੰਦੇ ਸਲੀਣਾ ਪਿੰਡ ਦਾ ਰੇਸ਼ਮ ਹੈ। ਇੱਧਰ ਲੱਖਿਆ, ਇੱਕ ਵੀਰ ਆਇਆ ਜਿਹੜਾ ਕਹਿੰਦੇ ਆ ਦਾਲ ਦੂਲ ਦੀ ਵੇਚਦਾ ਵਿਚਾਰਾ, ਉਹਨੂੰ ਮੋਬਾਈਲ ਮਿਲਿਆ। ਐਡੀ ਇਮਾਨਦਾਰੀ ਆ ਉਹ ਮੁੰਡੇ ਦੇ ਵਿੱਚ। ਉਹ ਕਹਿੰਦਾ ਵੀ ਮੋਬਾਈਲ ਮੇਰੇ ਕੋਲੇ ਹੈ, ਜੇ ਕਿਸੇ ਦਾ ਗੁੰਮ ਹੋਇਆ ਹੋਵੇ, ਆਪਣੀ ਨਿਸ਼ਾਨੀ ਦੱਸ ਕੇ, ਪਾਸਵਰਡ ਦੱਸ ਕੇ ਜਿਹੜਾ ਮੋਬਾਈਲ ਲੈ ਸਕਦਾ ਹੈ। ਆ ਸਾਡੇ ਵੀਰ ਦੇ ਕੋਲੇ ਕਹਿੰਦੇ।
ਲਓ ਇੱਕ ਵਾਰੀ ਤਾੜੀਆਂ ਮਾਰ ਦਿਓ ਉਸ ਵੀਰ ਦੇ ਲਈ ਮੇਰੇ ਵੀਰੋ। ਇਮਾਨਦਾਰੀ ਦੀ ਮਿਸਾਲ ਕਹਿੰਦੇ ਵਿਰਲੇ ਇਨਸਾਨਾਂ ਦੇ ਵਿੱਚ ਹੁੰਦੀ ਹੈ। ਉਹ ਮਿਸਾਲ ਕਹਿੰਦੇ ਸਾਡੇ ਦਾਲ ਵੇਚਣ ਵਾਲੇ ਭਰਾ ਨੇ ਜਿਹੜੀ ਜਗਾਈ ਹੈ। ਇਮਾਨਦਾਰੀ ਇੱਕ ਜਿੰਦਾ ਸਬੂਤ ਜਿਹੜਾ ਖੇਡ ਗਰਾਊਂਡ ਦੇ ਵਿੱਚ ਦਿੱਤਾ ਹੈ। ਪੱਪੂ ਤੇ ਰੇਸ਼ਮ, ਰੇਸ਼ਮ ਤੇ ਪੱਪੂ, ਪਰ ਨੰਬਰ ਕਹਿੰਦੇ ਮੇਰੇ ਵੀਰੋ ਰੇਡਰ ਦੇ ਹਿੱਸੇ ਹੈ ਕਿ ਦੋਗਲੇ ਜਿਹੇ ਬੰਦਿਆਂ ਤੋਂ ਦੂਰ ਰਹਿੰਦੇ ਐ, ਥੁੱਕ ਕਿਸੇ ਲੀਡਰ ਮਹਾਨ ਵਰਗੀ। ਦੋਗਲੇ ਜਿਹੇ ਬੰਦਿਆਂ ਤੋਂ ਦੂਰ ਰਹਿੰਦੇ ਐ, ਥੁੱਕ ਕਿਸੇ ਲੀਡਰ ਮਹਾਨ ਵਰਗੀ। ਭੋਲਾਪਣ ਰੱਖਿਆ ਜਵਾਕ ਵਰਗਾ, ਪਰ ਸੋਚ ਉੱਚੀ ਰੱਖੀ ਐ ਅਸਮਾਨ ਵਰਗੀ, ਪਰ ਸੋਚ ਉੱਚੀ ਰੱਖੀ ਐ ਅਸਮਾਨ ਵਰਗੀ।
ਆਓ ਵੇਖੋ ਸਾਹਮਣੇ ਅਗਲੀ ਰੇਡ ਕਹਿੰਦੇ, ਆਓ ਪਾਉਣ ਦੇ ਲਈ ਕਿਹੜਾ ਚੋਬਰ ਹੈ। ਆਹ ਕਹਿੰਦੇ ਸਲੀਣੇ ਪਿੰਡ ਦਾ ਰੇਸ਼ਮਾ ਮੇਰੇ ਮਿੱਤਰੋ, ਅਗਲੀ ਰੇਡ ਪਾਉਣ ਦੇ ਲਈ ਜਿਹੜਾ ਤਿਆਰ ਬਰ ਤਿਆਰ ਹੈ। ਜੇਕਰ ਕਿਸੇ ਵੀ ਵੀਰ ਦਾ ਮੋਬਾਈਲ ਫੋਨ ਜਿਹੜਾ ਉਹ ਗੁੰਮ ਹੋਇਆ ਹੋਵੇ ਤਾਂ ਉਹਦੀ ਨਿਸ਼ਾਨੀ ਦੱਸ ਕੇ, ਪਾਸਵਰਡ ਦੱਸ ਕੇ ਉਹ ਮੋਬਾਈਲ ਜਿਹੜਾ ਹਾਸਲ ਕਰ ਸਕਦਾ ਹੈ। ਆਹ ਲਾਡੀ ਆ ਕਹਿੰਦੇ ਜੱਸੋਵਾਲ ਦੀ ਧਰਤੀ ਦਾ, ਆਹ ਰੇਡ ਪਾਉਣ ਦੇ ਲਈ ਵਧਦਾ ਜਾ ਰਿਹਾ ਹੈ। ਆਹ ਕਹਿੰਦੇ ਮਈਆਂ ਵਾਲੇ ਪਿੰਡ ਦਾ ਆਹ ਚਿਰਾਗ ਵੀਰ ਆ ਮੇਰੇ ਮਿੱਤਰੋ, ਆਹ ਕਹਿੰਦੇ ਫਰਿਆਦ ਦਾ ਵੀਰ ਆ, ਆਹ ਕਹਿੰਦੇ ਮਈਆਂ ਵਾਲੇ ਪਿੰਡ ਦਾ ਚਿਰਾਗ ਵੀਰ। ਓ ਬੱਲੇ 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 ਬੱਲੇ।
ਲਓ ਵਾਹ ਓਏ ਲਾਡੀ ਜੱਸੋਵਾਲੀਆ, ਜੱਸੋਵਾਲ ਪਿੰਡ। ਆ ਮੁੰਡਾ ਇਸ ਸਾਲ ਮਲੇਸ਼ੀਆ ਗਿਆ ਤੇ ਮਲੇਸ਼ੀਆ ਕੱਪ ਦਾ ਉੱਤਮ ਧਾਵੀ ਰਿਹਾ। ਜੱਸੋਵਾਲੀਆ ਲਾਡੀ ਕਹਿੰਦੇ ਸਿਰਾ ਕਰਾਈ ਆਉਂਦਾ ਹੈ, ਸਿਰਾ ਕਰਾਈ ਆਉਂਦਾ ਮੇਰੇ ਵੀਰੋ। ਲਓ ਸਾਹਮਣੇ ਨੌਜਵਾਨ ਇਸ ਵੇਲੇ ਭੱਲਾ ਛਾਤਰ ਵਾਲਾ ਹੈ।
ਭੱਲਾ ਛੱਤਰ ਕਹਿੰਦੇ ਗੱਭਰੂ ਰੇਡ ਪਾ ਰਿਹਾ ਹੈ, ਸੁੱਖਾ ਬੁੱਟਰਾਂ ਵਾਲਾ ਕੋਸ਼ਿਸ਼ ਕਰ ਰਿਹਾ ਹੈ ਤੇ ਨੰਬਰ ਧਾਵੀ ਦੇ ਹਿੱਸੇ ਹੈ। ਆਓ ਅਗਲੀ ਰੇਡ ਰੇਸ਼ਮ ਸਲੀਣਾ ਵਾਲਾ ਹੈ। ਗੱਭਰੂ ਰੇਡ ਪਾਉਣ ਦੇ ਲਈ ਵਾਧਾ ਹੋਇਆ ਹੈ। ਰੇਸ਼ਮ ਨੇ ਰੇਡ ਪਾ ਦਿੱਤੀ ਹੈ, ਗੱਭਰੂ ਪਾਉਂਦਾ ਹੈ ਕਬੱਡੀ। 5:15 ਹੋ ਗਏ ਹੈ ਅੱਜ ਦੇ ਇਸ ਵੇਲੇ ਨੂੰ, ਲਗਭਗ ਕਹਿੰਦੇ 6 ਵਜੇ ਸਮਾਪਤੀ ਹੋ ਜਾਣੀ ਹੈ। ਤਾਂ ਉਹ ਸਾਹਮਣੇ ਨੰਬਰ ਧਾਵੀ ਦੇ ਹਿੱਸੇ ਜੁੜਦਾ ਹੈ। ਅਗਲੀ ਰੇਡ ਤੇ ਕੁਲਦੀਪ ਢੈਬੀ ਜ਼ਿਕਰ ਕਰ ਰਿਹਾ ਹੈ।
ਆਓ ਕਹਿੰਦੇ ਰਕੇਸ਼ ਹੈ ਬਾਹਪੁਰ ਦੀ ਧਰਤੀ ਦਾ ਮੇਰੇ ਮਿੱਤਰੋ, ਪਾਉਂਦਾ ਹੈ ਕਬੱਡੀ। ਕਹਿੰਦੇ ਰਕੇਸ਼ ਹੈ ਬਾਹਪੁਰ ਵਾਲਾ, ਆ ਪੈਂਦੀ ਹੈ ਕਬੱਡੀ। ਇੱਕ ਪਾਸੇ ਕਹਿੰਦੇ ਨੌਜਵਾਨ ਆ ਬੁੱਟਰਾਂ ਪਿੰਡ ਦੇ ਆ, ਪਰ ਆਹ ਵੇਖੋ ਸਾਹਮਣੇ ਰਕੇਸ਼ ਨੇ ਇੱਕ ਸ਼ਾਨਦਾਰ ਨੰਬਰ ਦਾ ਵਾਧਾ ਹੈ, ਉਹ ਕਹਿੰਦੇ ਮੱਤੇ ਦੀ ਟੀਮ ਦੇ ਲਈ ਕਰ ਦਿੱਤਾ ਹੈ। ਫਾਈਨਲ ਮੈਚ ਕਹਿੰਦੇ ਖੇਡਿਆ ਜਾ ਰਿਹਾ ਹੈ ਅੱਜ ਦੇ ਦਿਨ ਦਾ, ਕਹਿੰਦੇ ਫਾਈਨਲ ਮੈਚ ਜਿਹੜਾ ਹੈ ਉਹ ਖੇਡਿਆ ਜਾ ਰਿਹਾ ਹੈ। ਅਗਲੀ ਰੇਡ ਹੈ, ਆਹ ਰੇਸ਼ਮ ਹੈ ਕਹਿੰਦੇ ਸਲੀਣੇ ਪਿੰਡ ਵਾਲਾ ਮੇਰੇ ਮਿੱਤਰੋ। ਆਹ ਕਹਿੰਦੇ ਸਲੀਣੇ ਦੀ ਧਰਤੀ ਦਾ ਰੇਸ਼ਮ ਕਬੱਡੀ ਪਾਉਣ ਦੇ ਲਈ ਵਾਧਾ ਜਾ ਰਿਹਾ ਹੈ। ਚਾਰ ਸਟਾਪਰ ਤਿਆਰ ਹੈ, ਇੱਕ ਕੰਨੀ ਤੇ ਕਹਿੰਦੇ ਗਗਨ ਮੱਤੇ ਵਾਲਾ ਹੈ, ਨਾਲ ਪੱਪੂ ਹੈ, ਨਾਲ ਸੀਪਾ ਹੈ। ਆਹ ਵੇਖੋ ਸਾਹਮਣੇ ਤੇ ਅੰਕ ਉਹ ਕਹਿੰਦੇ ਰੇਸ਼ਮ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਹੈ ਤੇ ਵੱਡਾ ਬਾਈ ਗੱਲ ਕਰੇਗਾ।
ਉਹ ਉੱਥੇ ਵੀਰ ਕੋਲ ਬੈਠਾ ਹੋਣਾ ਹੈ। ਲਈ ਕੁਲਦੀਪ, ਜਿਹੜੇ ਬਾਈ ਕੋਲੇ ਮੋਬਾਈਲ ਫੋਨ ਹੈ, ਉਹ ਭਰਾ ਲੈਣ ਆਏ ਆ ਬਾਈ, ਪਾਸਵਰਡ ਪੁੱਛ ਲਈਂ ਚੰਗੀ ਤਰ੍ਹਾਂ, ਨਿਸ਼ਾਨੀ ਦੱਸ ਕੇ ਫੋਨ ਜਿਹੜਾ ਦੇ ਦੇਵੀਂ। ਸੋ ਮੈਚ ਸਮਾਪਤ, ਮੱਤਾ ਜੇਤੂ ਰਹੀ ਹੈ। ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਮੱਤਾ ਫਾਸਟ।